ਜਨਾਸ ਜਾ ਮਾ ਕਿਸ਼ੋ ਸੇਸ਼ਾ ਹਨੈ ਛਾ ਜਿਸ ਜਸ ਪਾਸ ਬੈਠਿਆ ਸੋਹੀ ਜ ਸਵਰਾ ਦਾ ਰੇਸਾ ਹੋ ਸਤਰਾ ਸ਼੍ਰੀ ਵਾਜਨੂ ਸੱਜੀ ਤੇਰਾੰਗ ਮਹੱਲਾ ਪਹਿਲਾ ਘਰ ਚੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹ ਤਰ ਮਾਇਆ ਪਾਯਾ ਪਿਆਰੀ ਲੀਤੜਾ ਲਰਗਾਈ ਮੇਰਾ ਕਰਤ ਨ ਭਾਵੇ ਤੁੜੜਾ ਪਿਆਰੀ ਕਿਉ ਧਨ ਸਿਰਜੈ ਜਾਈ ਬਰਨਯੋ ਮੇਰਵਾਨਾ ਹੋ ਕਰ ਬਰਨਯੋ ਹੋ ਕਰ ਬਰਨਯੋ ਤਨਾਕੈ ਲੈਣ ਤੇਰਾ ਨਾਮ ਜੀਠ ਰੰਗਵਾ ਜੀ ਰੰਧਾ ਸਾਹਿਬ ਐਸਾ ਰੰਗ ਰਜੀਠ ਜਿਨ ਕੇ ਚੋਲੇ ਰਤਲੇ ਪਿਆਰੇ ਕਰਤ ਤਿਨਾ ਕੈ ਕਾਸ ਤੂੜ ਤਿਨਾ ਕੀ ਜੇ ਜੀ ਰਾਜੀ ਆਪੇ ਰੰਗੀ ਆਪੇ ਨਦਰ ਕਰੀ ਨਾਨਕ ਕਾ ਬਣ ਕੱਤਾ ਭਾਵ ਆਪੀ ਹੀ ਰਾਹੀ ਆਪੇ ਸਾਚੀ ਆਪੇ ਰੰਗੀ ਆਪੇ ਨਦਰ ਕਰੀ Tchau.